ਅਸੀਂ ਵਹਿਮਾਂ ਭਰਮਾਂ ਵਿੱਚ ਪੈ ਗਏ ਹਾਂ, ਬਾਣੀ ਤੋਂ ਬੜੇ ਦੂਰ ਹੋ ਗਏ ਹਾਂ। ਸਾਡਾ ਨੌਜਵਾਨ ਪੀੜ੍ਹੀ, ਸਾਡੇ ਬੱਚੇ ਪੰਜਾਬੀ ਗੁਰਮੁਖੀ ਤੋਂ ਦੂਰ ਹੋਈ ਜਾਂਦੇ ਆ, ਪਤਿਤ ਪੁਣੇ ਤੋਂ ਔਰ ਨਸ਼ਿਆਂ ਦੀ ਲਪੇਟ ਵਿੱਚ ਆਈ ਜਾਂਦੇ ਆ।
ਖੁਦ ਚਾਹੁੰਦਾ ਗਾ ਕਿ ਮੈਂ ਬਾਣੀ ਨੂੰ ਪੜ੍ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਪੜ੍ਹਾਂ, ਸਮਝਾਂ, ਉਚਾਰਾਂ ਤੇ ਉਹਦੇ ਉੱਤੇ ਅਮਲ ਕਰਾਂ। ਪਰ ਕਹਿੰਦੇ ਬਾਣੀ ਪੜ੍ਹਨ ਦੇ ਲਈ ਪਹਿਲਾਂ ਉਹਦੀ ਸੰਥਿਆ ਲੈਣੀ ਬਹੁਤ ਜ਼ਰੂਰੀ ਆ, ਉਹਨੂੰ ਸਿੱਖਣਾ ਬਹੁਤ ਜ਼ਰੂਰੀ ਆ। ਤੁਹਾਡੇ ਤੋਂ ਸ਼ਬਦ ਜੇ ਕੋਈ ਗਲਤ ਪੜ੍ਹਿਆ ਗਿਆ ਪਾਪ ਲੱਗੂਗਾ, ਗੁਰੂ ਮਹਾਰਾਜ ਨੇ ਬਖਸ਼ਣਾ ਨਹੀਂ ਗਾ। ਇਹ ਜਿਹੜਾ ਡਰ ਸਾਡੇ ਮਨਾਂ ਦੇ ਅੰਦਰ ਪਾਇਆ ਗਿਆ। ਤੇ ਫਿਰ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਆਪਣੇ ਘਰਾਂ ਦੇ ਅੰਦਰ ਪੋਥੀਆਂ ਲੈ ਕੇ ਜਾਓ ਜੀ, ਜਾ ਕੇ ਤੁਸੀਂ ਸਹਿਜ ਪਾਠ ਦੀ ਆਰੰਭਤਾ ਕਰੋ। ਪਰ ਲੋਕ ਤਾਂ ਇਸ ਡਰ ਦੇ ਨਾਲ ਡਰੇ ਹੋਏ ਨੇ, ਫਿਰ ਲੋਕ ਕਿਵੇਂ ਸਹਿਜ ਪਾਠ ਕਰਨਗੇ?
ਪੰਜਾਬੀ ਗੁਰਮੁਖੀ ਚੰਗੀ ਤਰ੍ਹਾਂ ਪੜ੍ਹਨੀ ਆਉਂਦੀ ਹੈ, ਸਾਨੂੰ ਮੁਹਾਰਨੀ ਆਉਂਦੀ ਹੈ, ਤਾਂ ਅਸੀਂ ਘਰਾਂ ਵਿੱਚ ਸਹਿਜ ਪਾਠ ਕਰਨ ਦਾ ਯਤਨ ਕਰੀਏ, ਪੋਥੀ ਸਾਹਿਬ ਸਹਿਜੇ ਸਹਿਜੇ ਪਾਠ ਕਰਨ ਦਾ ਪੋਥੀ ਸਾਹਿਬ ਤੋਂ ਯਤਨ ਕਰੀਏ। ਉਹਦੇ ਵਿੱਚ ਇਹ ਨਹੀਂ ਹੈਗਾ ਕੋਈ ਵਹਿਮ ਹੈ, ਕੋਈ ਭਰਮ ਹੈ, ਕੋਈ ਸਾਨੂੰ ਪਾਪ ਲੱਗੂਗਾ। ਨਹੀਂ, ਗੁਰੂ ਸਾਹਿਬ ਗੁਰੂ ਨਾਨਕ ਦੇ ਘਰੇ ਤਾਂ ਵਡਿਆਈਆਂ ਨੇ, ਸਭ ਨੂੰ ਖੁਸ਼ੀਆਂ ਨੇ, ਉਥੋਂ ਪਾਪ ਵਰਸਰਾਪ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਪੁਰਾਣੇ ਬਾਬਿਆਂ ਨੇ ਸਾਨੂੰ ਬਾਣੀ ਤੋਂ ਦੂਰ ਕਰਕੇ ਆਪਣੇ ਨਾਲ ਸਰੀਰਾਂ ਦੇ ਨਾਲ ਜੋੜਿਆ ਹੋਇਆ ਹੈਗਾ, ਉਹੀ ਇਹ ਪਿਰਤ ਜਿਹੜੀ ਹੈ ਚੱਲੀ ਆ ਰਹੀ ਹੈ। ਇਸ ਲਹਿਰ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਮਨਾਂ ਦੇ ਵਿੱਚ ਸਵਾਲ ਨੇ ਸੰਗਤ ਦੇ, ਅਸੀਂ ਦੂਰ ਕਰ ਸਕੀਏ।
ਹੁਣ ਫੋਨਾਂ 'ਚ ਤੁਸੀਂ ਐਂਡਰੋਇਡ ਦੀ ਜਿਵੇਂ ਗੱਲ ਕੀਤੀ, ਫੋਨ ਦੇ ਅੰਦਰ ਐਪ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਐਪ ਵੀ ਹੈ, ਸੁੰਦਰ ਗੁਟਕੇ ਦੀ ਵੀ ਹੈ, ਨਿਤਨੇਮ ਦੀਆਂ ਐਪਸ ਵੀ ਹੈ, ਬਾਣੀ ਹੈ। ਲੋਕ ਬਹੁਤ ਸਾਰੇ ਲੋਕ ਜਿਹੜੇ ਕੰਮਾਂ ਕਾਰਾਂ ਵਾਲੇ, ਬੱਸਾਂ ਕਾਰਾਂ ਗੱਡੀਆਂ ਜਾਂਦੇ, ਉੱਥੋਂ ਆਪਦਾ ਨਿਤਨੇਮ ਕਰ ਲੈਂਦੇ ਨੇ। ਪਰ ਬਹੁਤ ਸਾਰਾ ਤਬਕਾ ਇਹ ਵੀ ਹੈ, ਇੱਕ ਤਬਕਾ ਜਿਹੜਾ ਉਸ ਦਾ ਵਿਰੋਧ ਕਰਦਾ, ਖੰਡਨ ਕਰਦਾ।
ਜਿੱਥੇ ਹੋਰ ਬਹੁਤ ਸਾਰਾ ਵਿਗਾੜ ਇੰਟਰਨੈਟ ਦੇ ਜ਼ਰੀਏ ਲੋਕਾਂ ਦੇ ਵਿੱਚ ਪੈ ਰਿਹਾ ਹੈਗਾ, ਜੋ ਮੈਂ ਸ਼ਬਦ ਇੱਥੇ ਸਮਝਦਾ ਨੀਗਾ ਵਾਜਬ ਬੋਲਣੇ ਤੋਂ, ਬਹੁਤ ਕੁਛ ਨੈੱਟ ਤੋਂ, ਕਿਉਂ ਅਸੀਂ ਉਸ ਨੂੰ ਅਵੋਇਡ ਕਰਕੇ, ਉਹਨੂੰ ਪਰੇ ਕਰਕੇ ਅਸੀਂ ਗੁਰਮਤਿ ਕਿਉਂ ਨਹੀਂ ਲੈਂਦੇ ਹੈਗੇ ਇੰਟਰਨੈਟ? ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਰੱਖੇ ਹੋਏ ਨੇ, ਸੇਵਾ ਕਰਦੇ ਆ ਗੁਰੂ ਕੇ ਵਜ਼ੀਰ, ਉਹਨਾਂ 'ਤੇ ਵਿਸ਼ਵਾਸ ਨਹੀਂ ਕਰਦੇ ਅਤੇ ਆਪਣੇ ਧੀਆਂ ਪੁੱਤਰਾਂ ਨੂੰ ਉਹਨਾਂ ਕੋਲ ਸੰਥਿਆ ਲਈ ਨਹੀਂ ਭੇਜਦੇ। ਜ਼ਿਆਦਾਤਰ ਕੀ ਹੈ, ਜਿਹੜੀ ਮਾਡਰਨ ਐਜੂਕੇਸ਼ਨ ਹੈ ਉਹਦੇ ਉੱਪਰ ਬਾਹਲਾ ਜ਼ੋਰ ਦਿੱਤਾ ਜਾ ਰਿਹਾ ਹੈਗਾ, ਅਧਿਆਤਮਿਕ ਦੀ ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਹੈਗੀ, ਉਹਦੇ ਉੱਤੇ ਜ਼ੋਰ ਘੱਟ ਦਿੱਤਾ ਜਾ ਰਿਹਾ ਹੈਗਾ। ਉਹ ਬੱਚਿਆਂ ਨੂੰ ਜ਼ਿਆਦਾ ਟਿਊਸ਼ਨਾਂ 'ਤੇ, ਸਕੂਲਾਂ 'ਤੇ, ਕਨਵੈਂਟ ਸਕੂਲ ਨੇ, ਬੱਚਿਆਂ ਤੋਂ ਸਮਾਂ ਖੋਹ ਲਿਆ ਗਿਆ, ਉਹਨਾਂ ਦੀ ਆਜ਼ਾਦੀ ਖੋਹ ਲਈ ਗਈ ਹੈਗੀ। ਇਹ ਚਕਾਚੌਂਧ ਦੁਨੀਆ ਦੇ ਵਿੱਚ ਆਪਣੇ ਕੰਮਾਂ ਕਾਜਾਂ ਵਿੱਚ ਉਲਝ ਗਏ ਨੇ ਸਾਰੇ, ਗੁਰੂ ਵੱਲੋਂ ਪਿਆਰ ਘੱਟ ਗਿਆ। ਸਿਰਫ ਤੇ ਸਿਰਫ ਅਸੀਂ ਜੋੜ ਮੇਲਿਆਂ 'ਤੇ ਇਕੱਠੇ ਹੋਣ ਜੋਗੇ ਰਹਿ ਗਏ ਹਾਂ, ਜਾਂ ਅਸੀਂ ਸ਼ਤਾਬਦੀਆਂ, ਲੰਗਰ ਇਤਿਆਦਿ ਅਖੰਡ ਪਾਠ ਸਾਹਿਬ ਕਰਕੇ ਸੁਣ ਕੇ ਤੇ ਇਸ ਕੰਮਾਂ ਜੋਗੇ ਰਹਿ ਗਏ ਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਮਾਮ ਸੰਗਤਾਂ ਦਾ ਨਿੱਘਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੇ ਨਾਲ Rajdeep Singh. ਤਾਂ ਇਸ ਵਕਤ ਅਸੀਂ ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਮੌਜੂਦ ਹਾਂ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਮਹਾਰਾਜ ਮਾਤਾ ਦੀ ਯਾਦ ਦੇ ਅੰਦਰ ਜਿਹੜਾ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਅਤੇ ਦੂਰ ਦੁਰਾਡਿਆਂ ਤੋਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ। ਉੱਥੇ ਹੀ ਮੇਰੀ ਨਜ਼ਰ ਇੱਕ ਵੱਖਰੀ ਸਟਾਲ ਦੇ ਉੱਤੇ ਪੈਂਦੀ ਹੈ, ਜਿੱਥੇ ਲਿਖਿਆ ਹੁੰਦਾਗਾ ਕਿ ਆਓ ਘਰਾਂ ਨੂੰ ਧਰਮਸ਼ਾਲਾ ਬਣਾਈਏ, ਸ਼ਬਦ ਲੰਗਰ ਜਿਹੜੇ ਸ਼ਬਦ ਲੰਗਰ, ਆਓ ਜੀ ਆਪਣੇ ਘਰਾਂ ਨੂੰ ਧਰਮਸ਼ਾਲਾ ਬਣਾਉਣ ਦਾ ਯਤਨ ਕਰੀਏ। ਇਹ ਪੰਕਤੀ ਜਦੋਂ ਮੈਂ ਪੜ੍ਹੀ ਤਾਂ ਜਦੋਂ ਇਹ ਲਾਈਨ ਨੂੰ ਮੈਂ ਪੜ੍ਹਿਆ ਤਾਂ ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਖੜ੍ਹੇ ਹੋਏ। ਤਾਂ ਮੈਂ ਉਹਨਾਂ ਦੇ ਹੀ ਸਵਾਲ ਲੈਣ ਦੇ ਲਈ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿ ਉਹਨਾਂ ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਸ ਦੇ ਵਿੱਚ ਕੀ ਕੁਝ ਖਾਸ ਆ ਅਤੇ ਜਿਹੜਾ ਧਰਮਸ਼ਾਲਾ ਬਣਾਉਣ ਵਾਲਾ ਘਰਾਂ ਨੂੰ ਜਿਹੜੀ ਇਹਨਾਂ ਨੇ ਲਾਈਨ ਲਿਖੀ ਆ, ਇਹ ਕਿਉਂ ਲਿਖੀ ਆ, ਇਹਦੇ ਪਿੱਛੇ ਕੀ ਕਾਰਨ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਤੇ ਇਹ ਜਿਹੜਾ ਕਨਸੈਪਟ ਹੈਗਾ, ਸਾਡੇ ਘਰਾਂ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਹੋਵੇ, ਗੁਰਬਾਣੀ ਸੁਣੀ ਜਾਵੇ, ਗੁਰਬਾਣੀ ਗਾਈ ਜਾਵੇ, ਗੁਰਬਾਣੀ ਪੜ੍ਹੀ ਜਾਵੇ। ਤੇ ਇਸ ਲਹਿਰ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਵਿੱਚ ਇੱਕ ਲਹਿਰ ਚਲਾ ਰਹੇ ਹਾਂ, ਸ੍ਰੀ ਸਹਿਜ ਪਾਠ ਸੇਵਾ ਲਹਿਰ, ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਰਹੀ ਹੈਗੀ, ਜਿਸ ਦੇ ਵਿੱਚ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਘਰਾਂ ਵਿੱਚ ਸ਼ਬਦਾਰਥ ਸੈਂਚੀ ਸਾਹਿਬ ਜਿਹੜੇ ਆ ਉਹ ਰੱਖ ਕੇ ਆਪ ਖੁਦ ਸਹਿਜ ਪਾਠ ਕਰਿਆ ਕਰੀਏ, ਖੁਦ ਬਾਣੀ ਪੜ੍ਹੀਏ। ਕਿਉਂਕਿ ਅਸੀਂ ਹੁਣ ਤੱਕ ਕੀ ਹੋਇਆ ਕਿ ਅਸੀਂ ਵਹਿਮਾਂ ਭਰਮਾਂ ਵਿੱਚ ਪੈ ਗਏ ਹਾਂ, ਬਾਣੀ ਤੋਂ ਬੜੇ ਦੂਰ ਹੋ ਗਏ ਹਾਂ। ਸਾਡਾ ਨੌਜਵਾਨ ਪੀੜ੍ਹੀ, ਸਾਡੇ ਬੱਚੇ ਪੰਜਾਬੀ ਗੁਰਮੁਖੀ ਤੋਂ ਦੂਰ ਹੋਈ ਜਾਂਦੇ ਆ, ਪਤਿਤ ਪੁਣੇ ਤੋਂ ਔਰ ਨਸ਼ਿਆਂ ਦੀ ਲਪੇਟ ਵਿੱਚ ਆਈ ਜਾਂਦੇ ਆ। ਸੋ ਇੱਕੋ ਇੱਕ ਇਹ ਲਹਿਰ ਆ ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਜਿਹੜੀ ਲਹਿਰ ਜਿਹੜੀ ਹੈ ਕਿ ਪੰਜਾਬ ਨੂੰ ਪਤਿਤ ਪੁਣੇ ਤੋਂ, ਨਸ਼ਿਆਂ ਤੋਂ ਬਚਾ ਸਕਦੀ ਹੈ। ਇਸ ਕਰਕੇ ਅਸੀਂ ਇਹ ਪਹਿਲਾਂ, ਸਭ ਤੋਂ ਪਹਿਲਾਂ ਇਹ ਆ ਵੀ ਘਰ ਵਿੱਚ ਪੋਥੀ ਦਾ ਪ੍ਰਕਾਸ਼ ਕਰਨਾ ਤੇ ਫਿਰ ਘਰ ਜਿਹੜਾ ਹੈਗਾ ਉਹ ਧਰਮਸਾਲ ਬਣ ਜਾਣਾ। ਕਿਉਂਕਿ ਧਰਮਸਾਲ ਵਿੱਚ ਕੀ ਹੁੰਦਾ ਹੈਗਾ, ਧਰਮ ਦੀ ਗੱਲ ਹੁੰਦੀ ਹੈ ਤੇ ਉੱਥੇ ਧਰਮੀ ਲੋਕ ਰਹਿੰਦੇ ਆ, ਉੱਥੇ ਚੰਗੇ ਇਨਸਾਨ, ਚੰਗਾ ਬੋਲਬਾਲਾ ਹੁੰਦਾ। ਸੋ ਗੁਰਬਾਣੀ ਪੜ੍ਹਨ ਵਾਸਤੇ ਅਸੀਂ ਪੋਥੀ ਸਾਹਿਬ ਸੰਗਤ ਨੂੰ ਭੇਟਾ ਰਹਿਤ ਇਹ ਸੇਵਾ ਦਿੰਦੇ ਆਂਗੇ।
ਪਰ ਇਹ ਗੱਲ ਜਿਹੜੀ ਇੱਕ ਡਰ ਮਨਾਂ ਦੇ ਅੰਦਰ ਬਹਾ ਦਿੱਤਾ ਗਿਆ ਸੰਗਤ ਦੇ, ਖਾਸ ਤੌਰ ਦੇ ਉੱਤੇ ਜਿਹੜਾ ਕੋਈ ਵਿਅਕਤੀ ਖੁਦ ਚਾਹੁੰਦਾ ਗਾ ਕਿ ਮੈਂ ਬਾਣੀ ਨੂੰ ਪੜ੍ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਪੜ੍ਹਾਂ, ਸਮਝਾਂ, ਉਚਾਰਾਂ ਤੇ ਉਹਦੇ ਉੱਤੇ ਅਮਲ ਕਰਾਂ, ਪਰ ਕਹਿੰਦੇ ਬਾਣੀ ਪੜ੍ਹਨ ਦੇ ਲਈ ਪਹਿਲਾਂ ਉਹਦੀ ਸੰਥਿਆ ਲੈਣੀ ਬਹੁਤ ਜ਼ਰੂਰੀ ਆ, ਉਹਨੂੰ ਸਿੱਖਣਾ ਬਹੁਤ ਜ਼ਰੂਰੀ ਆ। ਤੁਹਾਡੇ ਤੋਂ ਸ਼ਬਦ ਜੇ ਕੋਈ ਗਲਤ ਪੜ੍ਹਿਆ ਗਿਆ ਪਾਪ ਲੱਗੂਗਾ, ਗੁਰੂ ਮਹਾਰਾਜ ਨੇ ਬਖਸ਼ਣਾ ਨਹੀਂ ਗਾ। ਇਹ ਜਿਹੜਾ ਡਰ ਸਾਡੇ ਮਨਾਂ ਦੇ ਅੰਦਰ ਬਹਾਇਆ ਗਿਆ। ਤੇ ਫਿਰ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਆਪਣੇ ਘਰਾਂ ਦੇ ਅੰਦਰ ਪੋਥੀਆਂ ਲੈ ਕੇ ਜਾਓ ਜੀ, ਜਾ ਕੇ ਤੁਸੀਂ ਸਹਿਜ ਪਾਠ ਦੀ ਆਰੰਭਤਾ ਕਰੋ, ਪਰ ਲੋਕ ਤਾਂ ਇਸ ਡਰ ਦੇ ਨਾਲ ਡਰੇ ਹੋਏ ਨੇ, ਫਿਰ ਲੋਕ ਕਿਵੇਂ ਸਹਿਜ ਪਾਠ ਕਰਨਗੇ?
ਜੀ, ਇਹ ਬਿਲਕੁਲ ਸਹੀ ਗੱਲ ਹੈਗੀ ਕਿ ਡਰ ਬੈਠਿਆ ਲੋਕਾਂ ਦੇ ਮਨਾਂ ਦੇ ਵਿੱਚ। ਸੰਥਿਆ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਲਾ ਲਓ ਵੀ ਇਸ ਚਕਾਚੌਂਧ ਦੁਨੀਆ ਦੇ ਵਿੱਚ ਸਮਾਂ ਕਿਹਦੇ ਕੋਲੇ ਆ, ਭਾਈ ਸਾਹਿਬ ਕੋਲੇ ਕੌਣ ਜਾਂਦਾ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਬਹੁਤ ਸਾਰੇ ਲੋਕ ਹੈਗੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਰੱਖੇ ਹੋਏ ਨੇ, ਸੇਵਾ ਕਰਦੇ ਆ, ਗੁਰੂ ਕੇ ਵਜ਼ੀਰ, ਉਹਨਾਂ 'ਤੇ ਵਿਸ਼ਵਾਸ ਨਹੀਂ ਕਰਦੇ ਤੇ ਆਪਣੇ ਧੀਆਂ ਪੁੱਤਰਾਂ ਨੂੰ ਉਹਨਾਂ ਕੋਲ ਸੰਥਿਆ ਲਈ ਨਹੀਂ ਭੇਜਦੇ। ਜ਼ਿਆਦਾਤਰ ਕੀ ਹੈ, ਜਿਹੜੀ ਮਾਡਰਨ ਐਜੂਕੇਸ਼ਨ ਹੈ ਉਹਦੇ ਉੱਪਰ ਬਾਹਲਾ ਜ਼ੋਰ ਦਿੱਤਾ ਜਾ ਰਿਹਾ ਹੈਗਾ।
ਅਧਿਆਤਮਿਕ ਦੀ ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਹੈਗੀ, ਉਹਦੇ ਉੱਤੇ ਜ਼ੋਰ ਘੱਟ ਦਿੱਤਾ ਜਾ ਰਿਹਾ ਹੈਗਾ। ਉਹ ਬੱਚਿਆਂ ਨੂੰ ਜ਼ਿਆਦਾ ਟਿਊਸ਼ਨਾਂ 'ਤੇ, ਸਕੂਲਾਂ 'ਤੇ, ਕਨਵੈਂਟ ਸਕੂਲ ਨੇ, ਬੱਚਿਆਂ ਤੋਂ ਸਮਾਂ ਖੋਹ ਲਿਆ ਗਿਆ, ਉਹਨਾਂ ਦੀ ਆਜ਼ਾਦੀ ਖੋਹ ਲਈ ਗਈ ਹੈਗੀ। ਸੰਗਤ ਦਾ ਵੀ ਸਾਰੀ ਦਾ ਇਹੀ ਹਾਲ ਹੈ। ਇਹ ਚਕਾਚੌਂਧ ਦੁਨੀਆ ਦੇ ਵਿੱਚ ਆਪਣੇ ਕੰਮਾਂ ਕਾਜਾਂ ਵਿੱਚ ਉਲਝ ਗਏ ਨੇ ਸਾਰੇ, ਗੁਰੂ ਵੱਲੋਂ ਪਿਆਰ ਘੱਟ ਗਿਆ। ਸਿਰਫ ਤੇ ਸਿਰਫ ਅਸੀਂ ਜੋੜ ਮੇਲਿਆਂ 'ਤੇ ਇਕੱਠੇ ਹੋਣ ਜੋਗੇ ਰਹਿ ਗਏ ਹਾਂ, ਜਾਂ ਅਸੀਂ ਸ਼ਤਾਬਦੀਆਂ, ਲੰਗਰ ਇਤਿਆਦਿ ਅਖੰਡ ਪਾਠ ਸਾਹਿਬ ਕਰਕੇ ਸੁਣ ਕੇ ਤੇ ਇਸ ਕੰਮਾਂ ਜੋਗੇ ਰਹਿ ਗਏ ਆਂਗੇ। ਸੋ ਉਸਨੂੰ ਇਹ ਹੈ ਵੀ ਸੰਗਤ ਨੂੰ ਸੰਥਿਆ ਜੇ ਕੋਈ ਕਰ ਸਕਦਾ ਤਾਂ ਬਹੁਤ ਜ਼ਰੂਰੀ ਹੈ ਕਰੇ। ਅੱਜ ਐਂਡਰੋਇਡ ਨੈੱਟ ਸਾਰਿਆਂ ਕੋਲੇ ਹੈਗਾ, ਫੋਨ ਹੈਗੇ ਨੇ, ਉੱਥੋਂ ਤੁਸੀਂ ਸੰਥਿਆ ਲੈ ਸਕਦੇ ਹੋ। ਸਰਦਾਰ ਆਪਣੇ ਸਾਹਿਬ ਸਿੰਘ ਮਾਰਕੰਡੇ ਵਾਲੇ ਦੀ ਸੰਥਿਆ ਹੈਗੀ ਆ, ਦਮਦਮੀ ਟਕਸਾਲ ਦੇ ਪਾਠ ਬੋਧ ਸਮਾਗਮ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਮਦਮਾ ਸਾਹਿਬ ਤੋਂ ਹੋਏ ਪਾਠ ਬੋਧ ਸਮਾਗਮ ਨੇ। ਅਸੀਂ ਕਿਤੋਂ ਵੀ ਘਰੇ ਬੈਠ ਕੇ ਪੋਥੀ ਸਾਹਿਬ ਤੇ ਇੰਟਰਨੈਟ ਤੋਂ ਆਪਣੀ ਸੰਥਿਆ ਲੈ ਸਕਦੇ ਹਾਂਗੇ। ਜੇ ਕੋਈ ਭਾਈ ਸਾਹਿਬ ਕੋਲੇ ਗੁਰਦੁਆਰਾ ਸਾਹਿਬ ਜਾ ਕੇ ਸੰਥਿਆ ਲੈਂਦਾ ਤਾਂ ਬਹੁਤ ਚੰਗੀ ਗੱਲ ਹੈ। ਸੋ ਸਾਨੂੰ ਜੇ ਪੰਜਾਬੀ ਗੁਰਮੁਖੀ ਚੰਗੀ ਤਰ੍ਹਾਂ ਪੜ੍ਹਨੀ ਆਉਂਦੀ ਹੈ, ਸਾਨੂੰ ਮੁਹਾਰਨੀ ਆਉਂਦੀ ਹੈ, ਤਾਂ ਅਸੀਂ ਘਰਾਂ ਵਿੱਚ ਸਹਿਜ ਪਾਠ ਕਰਨ ਦਾ ਯਤਨ ਕਰੀਏ, ਪੋਥੀ ਸਾਹਿਬ ਸਹਿਜੇ ਸਹਿਜੇ ਪਾਠ ਕਰਨ ਦਾ ਪੋਥੀ ਸਾਹਿਬ ਤੋਂ ਯਤਨ ਕਰੀਏ। ਉਹਦੇ ਵਿੱਚ ਇਹ ਨਹੀਂ ਹੈਗਾ ਕੋਈ ਵਹਿਮ ਹੈ, ਕੋਈ ਭਰਮ ਹੈ, ਕੋਈ ਸਾਨੂੰ ਪਾਪ ਲੱਗੂਗਾ, ਨਹੀਂ। ਗੁਰੂ ਸਾਹਿਬ ਗੁਰੂ ਨਾਨਕ ਦੇ ਘਰੇ ਤਾਂ ਵਡਿਆਈਆਂ ਨੇ, ਸਭ ਨੂੰ ਖੁਸ਼ੀਆਂ ਨੇ, ਉਥੋਂ ਪਾਪ ਵਰਸ ਰਾਫ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਇਹ ਪੁਰਾਣੇ ਸਮੇਂ ਵਿੱਚ ਪੁਰਾਣੇ ਬਾਬਿਆਂ ਨੇ ਸਾਨੂੰ ਬਾਣੀ ਤੋਂ ਦੂਰ ਕਰਕੇ ਆਪਣੇ ਨਾਲ ਸਰੀਰਾਂ ਦੇ ਨਾਲ ਜੋੜਿਆ ਹੋਇਆ ਹੈਗਾ। ਉਹੀ ਇਹ ਪਿਰਤ ਜਿਹੜੀ ਹੈ ਚੱਲੀ ਆ ਰਹੀ ਹੈ। ਸੋ ਇਸ ਲਹਿਰ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਮਨਾਂ ਦੇ ਵਿੱਚ ਸਵਾਲ ਨੇ ਸੰਗਤ ਦੇ, ਅਸੀਂ ਦੂਰ ਕਰ ਸਕੀਏ।
ਪਰ ਇਹ ਵੀ ਨਾਲ ਸਵਾਲ ਜਦੋਂ ਇੱਥੇ ਇਹ ਆ ਜਾਂਦਾ, ਅੱਜ ਕੱਲ੍ਹ ਤਾਂ ਕਿਸੇ ਦੇ ਘਰ ਦੇ ਅੰਦਰ ਗੁਟਕਾ ਸਾਹਿਬ ਪਏ ਹੋਣ, ਬਹੁਤ ਸਾਰੇ ਲੋਕ ਉਹ 'ਤੇ ਵੀ ਕਿੰਤੂ ਪਰੰਤੂ ਕਰ ਦਿੰਦੇ ਕਿ ਜੀ ਇਹ ਮਰਿਆਦਾ ਨਹੀਂ ਰੱਖ ਰਹੇ ਜੀ, ਗੁਟਕਾ ਸਾਹਿਬ ਕਿਵੇਂ ਰੱਖਿਆ ਜੀ। ਹੁਣ ਫੋਨਾਂ 'ਚ ਤੁਸੀਂ ਐਂਡਰੋਇਡ ਦੀ ਜਿਵੇਂ ਗੱਲ ਕੀਤੀ, ਫੋਨ ਦੇ ਅੰਦਰ ਐਪ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਐਪ ਵੀ ਹੈ, ਸੁੰਦਰ ਗੁਟਕੇ ਦੀ ਵੀ ਹੈ, ਨਿਤਨੇਮ ਦੀਆਂ ਐਪਸ ਵੀ ਹੈ, ਬਾਣੀ ਹੈ। ਲੋਕ ਬਹੁਤ ਸਾਰੇ ਲੋਕ ਜਿਹੜੇ ਕੰਮਾਂ ਕਾਰਾਂ ਵਾਲੇ, ਬੱਸਾਂ ਕਾਰਾਂ ਗੱਡੀਆਂ ਜਾਂਦੇ, ਉੱਥੋਂ ਆਪਦਾ ਨਿਤਨੇਮ ਕਰ ਲੈਂਦੇ ਨੇ। ਪਰ ਬਹੁਤ ਸਾਰਾ ਤਬਕਾ ਇਹ ਵੀ ਹੈ, ਇੱਕ ਤਬਕਾ ਜਿਹੜਾ ਉਸ ਦਾ ਵਿਰੋਧ ਕਰਦਾ, ਖੰਡਨ ਕਰਦਾ। ਤੁਹਾਡਾ ਨਜ਼ਰੀਆ ਇਸ ਦੇ ਉੱਤੇ ਕੀ ਕਹਿਣਾ?
ਦੇਖੋ, ਇਹ ਗੱਲ ਬਹੁਤ ਵੱਡੀ ਹੈ। ਇਹ ਸੰਸਥਾਵਾਂ ਦੇ ਨਿਯਮ ਨੇਗੇ, ਜੋ ਮਰਜ਼ਾਦਾ ਬਣੀ ਹੈ, ਪੰਜਾਂ ਬਾਣੀਆਂ ਦਾ ਨਿਤਨੇਮ ਸਵੇਰ ਦਾ ਸਿੱਖ ਆਪ ਕਰੇ, ਗੁਟਕਾ ਸਾਹਿਬ ਤੋਂ ਦੇਖ ਕੇ ਕਰੇ, ਜਿਹਦੇ ਕੰਠ ਹੈ ਉਹ ਕੰਠ ਕਰੇ, ਦੋ ਬਾਣੀਆਂ ਸੋ ਦਰ ਦਾ ਪਾਠ ਤੇ ਸੋਹਿਲਾ ਸਾਹਿਬ ਵੀ ਸਿੱਖ ਆਪ ਕਰੇ, ਹਨਾ। ਇਹ ਉਹ ਗੱਲ ਹੋਈ ਹੈ, ਮਤਲਬ ਵੀ ਜਿਵੇਂ ਸਾਡੇ ਕੋਲੇ ਕੋਈ ਹੀਲਾ ਵਸੀਲਾ ਨਹੀਂ, ਮੈਂ ਬਾਣੀ ਪੜ੍ਹਨੀ ਚਾਹੁੰਦਾ, ਮੈਂ ਨਾ ਸੰਥਿਆ ਲੈ ਸਕਦਾ, ਮੇਰੇ ਕੋਲੇ ਮੈਂ ਜਾ ਨਹੀਂ ਸਕਦਾ ਗ੍ਰੰਥੀ ਸਿੰਘ ਕੋਲੇ, ਭਾਈ ਸਾਹਿਬ ਕੋਲੇ, ਫਿਰ ਇਹ ਟੈਕਨੋਲੋਜੀ ਜਿਹੜੀ ਅੱਜ ਆਈ ਹੈ, ਸਿੱਖ ਕਿਉਂ ਨਾ ਵਰਤਣ ਇਹਨੂੰ? ਉਸ ਏਡੀਐਮ ਦੇ ਨਾਲ ਕਿਉਂ ਨਹੀਂ ਅਸੀਂ ਗੁਰਮਤ ਇਹ ਤੋਂ ਕਿਉਂ ਨਹੀਂ ਲੈ ਸਕਦੇ? ਜਿੱਥੇ ਹੋਰ ਬਹੁਤ ਸਾਰਾ ਵਿਗਾੜ ਇੰਟਰਨੈਟ ਦੇ ਜ਼ਰੀਏ ਲੋਕਾਂ ਦੇ ਵਿੱਚ ਪੈ ਰਿਹਾ ਹੈਗਾ, ਜੋ ਮੈਂ ਸ਼ਬਦ ਇੱਥੇ ਸਮਝਦਾ ਨੀਗਾ ਵਾਜਬ ਬੋਲਣੇ, ਤੋਂ ਬਹੁਤ ਕੁਛ ਨੈੱਟ ਤੋਂ, ਕਿਉਂ ਅਸੀਂ ਉਸ ਨੂੰ ਅਵੋਇਡ ਕਰਕੇ, ਉਹਨੂੰ ਪਰੇ ਕਰਕੇ ਅਸੀਂ ਗੁਰਮਤ ਕਿਉਂ ਨਹੀਂ ਲੈਂਦੇ ਹੈਗੇ ਇੰਟਰਨੈਟ ਤੋਂ?
ਤੇ ਇਹ ਚੀਜ਼ ਸਾਡੇ ਵਾਸਤੇ
ਪਰ ਉਹਦੇ ਤੇ ਵੀ ਰੋਕ, ਮੈਂ ਉਹੀ ਗੱਲ ਕਰ ਰਿਹਾ ਨਾ ਵੀ ਉਹਦੇ ਤੇ ਵੀ ਰੋਕ ਲਗਵਾਈ ਜਾ ਰਹੀ ਆ, ਇੱਥੋਂ ਤੱਕ ਵਿਰੋਧ ਹੋ ਰਿਹਾ, ਕਹਿੰਦੇ ਜਿਹੜੀਆਂ ਐਪਸ ਬਣੀਆਂ ਨੇ ਉਹ ਬੈਨ ਹੋਣੀਆਂ ਚਾਹੀਦੀਆਂ, ਬੰਦ ਹੋਣਾ ਚਾਹੀਦਾ। ਮੰਨ ਲਓ ਫਾਰ ਐਗਜ਼ਾਮਪਲ ਕਿਸੇ ਕੋਲ ਕੋਈ ਵੀਰ ਭਾਈ ਆ, ਕੋਈ ਨੌਕਰੀ ਕਰਦਾ ਹੈਗਾ, ਹੁਣ ਉਹ ਆਪਦੇ ਨਾਲ ਗੁਟਕਾ ਸਾਹਿਬ ਨੂੰ ਕੈਰੀ ਨਹੀਂ ਕਰ ਸਕਦਾ। ਗੁਟਕਾ ਸਾਹਿਬ ਦੀ ਆਪਣੀ ਮਰਿਆਦਾ ਹੈਗੀ, ਸਾਡੇ ਤੋਂ ਕੰਮ ਧੰਦਿਆਂ ਦੇ ਅੰਦਰ 100 ਜੂਠੇ ਮਿੱਠੇ ਹੱਥ ਹੁੰਦੇ ਆ, ਬੜਾ ਕੁਛ ਹੁੰਦਾ, ਤਾਂ ਉਹ ਫੋਨ ਦੇ ਵਿੱਚੋਂ ਨਿਤਨੇਮ ਖੋਲ੍ਹਦਾ ਤੇ ਅਗਲਾ ਆਪਦਾ ਨਿਤਨੇਮ ਕਰ ਲੈਂਦਾ ਹੈਗਾ। ਪਰ ਜੋ ਲੋਕ ਕਹਿੰਦੇ ਕਿ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ, ਤਾਂ ਕੀ ਉਹ ਸਹੀ ਹੈ?
ਦੇਖੋ, ਕਾਫੀ ਐਪਸ ਹੈਗੀਆਂ ਨੇਗੀਆਂ, ਵਿੱਚ ਗਲਤੀਆਂ ਪੈ ਜਾਂਦੀਆਂ ਨੇ, ਕਿਉਂ ਇਹ ਟੈਕਨੋਲੋਜੀ ਦਾ ਵੱਖਰਾ ਹੈਗਾ ਗਾ, ਉਹਦੇ ਵਿੱਚ ਗਲਤੀਆਂ ਪੈ ਜਾਂਦੀਆਂ ਨੇ। ਸੋ ਐਪ ਦੇਖ ਕੇ ਅਸੀਂ ਡਾਊਨਲੋਡ ਕਰੀਏ ਉਹਨੂੰ, ਸ਼ੁੱਧ ਬਾਣੀ ਹੈ ਜਿੱਥੇ ਉੱਥੋਂ ਪੜ੍ਹ ਸਕਦੇ ਹਾਂ, ਪੜ੍ਹ ਲਿਆ ਕਰੀਏ। ਅਤੇ ਮੇਰਾ ਵਾਰ-ਵਾਰ ਇਹੀ ਹੈ ਕਿ ਅਸੀਂ ਘਰਾਂ ਨੂੰ ਧਰਮਸ਼ਾਲਾ, ਜਿਹੜਾ ਸਾਡਾ ਅਸਲੀ ਕਨਸੈਪਟ ਹੈਗਾ ਵੀ ਅਸੀਂ ਘਰਾਂ ਵਿੱਚ ਪੋਥੀ ਸਾਹਿਬ ਦਾ ਪ੍ਰਕਾਸ਼ ਬਹੁਤ ਜ਼ਰੂਰੀ ਕਰਨਾ ਗਾ ਅਤੇ ਉੱਥੇ ਸਹਿਜ ਪਾਠ ਕਰਨਾ, ਉਹ ਸਾਰਾ ਫਿਰ ਜਦੋਂ ਸਾਡਾ ਗੁਰੂ ਨਾਲ ਪਿਆਰ ਪੈ ਜਾਣਾ, ਇਹ ਸਾਰੀਆਂ ਚੀਜ਼ਾਂ ਪਰੇ ਹੋ ਜਾਣਗੀਆਂ, ਇਹ ਐਪਸ ਵਗੈਰਾ ਸਾਰਾ ਕੁਛ ਪਰੇ ਹੋ ਜਾਊਗਾ ਅਤੇ ਫਿਰ ਸਿੱਖ ਆਪਣਾ ਖੁਦ ਪੋਥੀ ਤੋਂ, ਗੁਟਕਾ ਸਾਹਿਬ ਤੋਂ ਕੰਠ ਕਰਕੇ ਜਿਹੜਾ ਗਾ ਉਹ ਸਹਿਜ ਪਾਠ ਕਰਨਾ, ਨਿਤਨੇਮ ਕਰਨਾ ਸ਼ੁਰੂ ਕਰ ਦੂਗਾ।
ਅੱਛਾ, ਫਿਰ ਜਦੋਂ ਪੋਥੀ ਸਾਹਿਬ ਦਾ ਤੁਸੀਂ ਪ੍ਰਕਾਸ਼ ਕਰਾ ਦਿੰਦੇ ਹੋ ਘਰੇ, ਤੁਸੀਂ ਖੁਦ ਜਾ ਕੇ ਤੁਹਾਡੀ ਟੀਮ ਸੇਵਾਦਾਰ ਪ੍ਰਕਾਸ਼ ਕਰਾਉਂਦੇ ਆ, ਬੰਦੇ ਨੂੰ ਦੱਸਿਆ ਜਾਂਦਾ, ਪਹਿਲਾਂ ਸਿਖਲਾਈ ਤਾਂ ਦਿੱਤੀ ਜਾਂਦੀ ਹੋਊਗੀ ਕਿ ਇਸ ਤਰੀਕੇ ਦੇ ਨਾਲ ਮਰਿਆਦਾ ਰੱਖਣੀ ਹੈ ਜੀ, ਇਸ ਤਰੀਕੇ ਦੇ ਨਾਲ ਤੁਸੀਂ ਡੇਲੀ ਪ੍ਰਕਾਸ਼ ਕਰਨਾ, ਇਸ ਤਰੀਕੇ ਦੇ ਨਾਲ ਪੜ੍ਹਨਾ, ਇਹਦੀ ਸੰਥਿਆ ਲੈਣੀ ਆ, ਫਿਰ ਉਹ ਸਾਰਾ ਕੁਝ ਤੁਸੀਂ ਸਿਖਾਉਣੇ ਹੋ ਜੀ?
ਹਾਂਜੀ ਬਿਲਕੁਲ, ਸਾਡਾ ਟੀਮ ਮੈਂਬਰ ਜਾਂਦੇ ਆ ਪੋਥੀ ਸਾਹਿਬ, ਜਦੋਂ ਅਸੀਂ ਆਪ ਖੁਦ ਕਿਸੇ ਦੇ ਸਿੱਖ ਦੇ ਘਰੇ ਜਾਣਾ, ਪੋਥੀ ਸਾਹਿਬ ਲੈ ਕੇ ਜਾਂਦੇ ਹਾਂ।
ਜੀ।
ਅਤੇ ਇੱਕ ਇਹ ਡਾਇਰੀ ਹੈ ਸਾਡੀ, ਇਸ ਵਾਰ ਇਹਦਾ ਟਾਈਟਲ ਪੇਜ ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਹੈ। ਸੋ ਉਹ ਡਾਇਰੀ ਦੇ ਵਿੱਚ ਅਸੀਂ ਸਾਰੇ ਸਵਾਲ ਜਿਹੜੇ ਤੁਸੀਂ ਕੀਤੇ ਆ ਨਾ, ਉਹ ਇਹਦੇ ਵਿੱਚ ਆਨਸਰ ਦਿੱਤੇ ਹੋਏ ਆ ਸਾਰੇ। ਦੂਸਰਾ, ਸਾਡਾ ਕੋਈ ਵੀ ਭੈਣ ਵੀਰ ਇਸ ਸੰਸਥਾ ਦੇ ਜ਼ਰੀਏ ਜਾਂਦਾ, ਪੂਰਾ ਉਹਨਾਂ ਕੋਲ ਪਰਿਵਾਰ ਵਿੱਚ ਬੈਠ ਕੇ ਕਿਵੇਂ ਦਾ ਪਰਿਵਾਰ ਹੈ, ਕਿਵੇਂ ਰਹਿਣਾ ਪਰਿਵਾਰ ਨੇ, ਕਿਵੇਂ ਪੋਥੀ ਸਾਹਿਬ ਪ੍ਰਕਾਸ਼ ਕਰਨੀ ਹੈ, ਕਿੱਥੇ ਪੋਥੀ ਸਾਹਿਬ ਰੱਖਣੀ ਆ, ਕਿਵੇਂ ਅਰਦਾਸ ਕਰਨੀ ਆ, ਕਿਵੇਂ ਮਦਦ ਦੀ ਅਰਦਾਸ ਕਰਨੀ ਆ ਜਾਂ ਨਹੀਂ ਕਰਨੀ, ਕਿਵੇਂ ਸੰਪੂਰਨ ਕਰਨਾ। ਫਿਰ ਅਸੀਂ ਵੱਖ-ਵੱਖ ਥਾਵਾਂ 'ਤੇ ਸਹਿਜ ਪਾਠ ਸੰਪੂਰਨ ਸਮਾਗਮ ਕਰਾਉਣੇ ਆ, ਸੰਗਤ ਨੂੰ ਉੱਥੇ ਸੱਦਦੇ ਆ, ਸੰਗਤ ਦੇਖਦੀ ਆ। ਅਤੇ ਬਹੁਤ ਹੁਣ ਪਿਛਲੇ 20-22 ਸਾਲਾਂ ਤੋਂ ਬਹੁਤ ਅਵੇਅਰਨੈਸ ਆ ਗਈ ਆ ਸੰਗਤ ਵਿੱਚ, ਸੰਗਤ ਬਹੁਤ ਵਧੀਆ ਤਰੀਕੇ ਨਾਲ ਕਾਫੀ ਗੱਲਾਂ ਸਮਝ ਚੁੱਕੀ ਆ।
ਫਿਰ ਲੱਗਦਾ ਵੀ ਬਾਅਦ ਦੇ ਵਿੱਚ ਫੋਲੋ ਅਪ ਵੀ ਕੀਤਾ ਜਾਂਦਾ ਤੁਹਾਡੇ ਵੱਲੋਂ, ਜਦੋਂ ਕਿਸੇ ਨੇ ਮਤਲਬ ਪੋਥੀ ਸਾਹਿਬ ਲੈ ਲਿਆ, ਪ੍ਰਕਾਸ਼ ਕਰ ਲਿਆ, ਸਹਿਜ ਪਾਠ ਕਿਸੇ ਨੇ ਆਰੰਭ ਕਰ ਲਿਆ, ਫਿਰ ਉਸ ਤੋਂ ਬਾਅਦ ਤੁਹਾਡੀ ਟੀਮ ਫੋਲੋ ਅਪ ਵੀ ਲੈਂਦੀ ਹੋਊਗੀ?
ਹਾਂਜੀ ਬਿਲਕੁਲ ਜ਼ਰੂਰ ਹੈ। ਫੋਲੋ ਅਪ ਅਸੀਂ ਜਿਹੜੀ ਸੰਗਤ ਹੈਗੀ ਹੈ ਉਹਨੂੰ ਅਸੀਂ ਫੋਨ ਕਾਲ ਕਰਦੇ ਹਾਂ ਅਤੇ ਸੰਗਤ ਨੂੰ ਸਮੇਂ-ਸਮੇਂ ਸਿਰ ਜਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜ਼ਰੀਏ ਜਾ ਕੇ ਮਿਲਦੇ ਹਾਂ, ਪੂਰਾ ਫੋਲੋ ਅਪ ਕਰਦੇ ਹਾਂ ਸਹਿਜ ਪਾਠ ਆਰੰਭ ਤੋਂ ਲੈ ਕੇ ਸਾਂਭ ਸੰਭਾਲ ਸੰਪੂਰਨਤਾ ਤੱਕ।
ਤੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਸਕੂਲਾਂ ਵਿੱਚ, ਉਹਨਾਂ ਬੱਚਿਆਂ ਨੂੰ ਅਸੀਂ ਹਰ ਮੰਥ ਦੇ ਵਿੱਚ ਇੱਕ ਸਕੂਲ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਹੈ ਸਹਿਜ ਪਾਠ ਪ੍ਰਗਤੀ, ਅਸੀਂ ਕਹਿਣਾ ਕਿ ਸਹਿਜ ਪਾਠ ਪ੍ਰੋਗਰੈਸ, ਉਹ ਨੋਟ ਕਰਦੇ ਹਾਂ, ਉਹਨਾਂ ਦੀ ਕਲਾਸ ਲੈਂਦੇ ਹਾਂ, ਕਿਵੇਂ ਬਾਣੀ ਪੜ੍ਹ ਰਹੇ ਨੇ, ਕਿੱਥੇ ਗਲਤੀ ਕਰਦੇ ਨੇ, ਕਿਵੇਂ ਉਹਨਾਂ ਨੇ ਉਹ ਜਿਹੜੀ ਗਲਤੀ ਆਪਣੀ ਸੁਧਾਰਨੀ ਹੈ। ਪੂਰੀ ਅਸੀਂ ਤਕਰੀਬਨ ਤਕਰੀਬਨ ਇੱਕ ਸਕੂਲ ਦੇ ਵਿੱਚ ਸਾਲ ਵਿੱਚ ਅਸੀਂ 15 ਤੋਂ 20 ਵਾਰ ਜਾ ਕੇ ਬੱਚਿਆਂ ਦੀਆਂ ਕਲਾਸਾਂ ਲੈਂਦੇ ਹਾਂਗੇ, ਜਿੰਨੀ ਕੁ ਸਾਡੀ ਸਮਰੱਥਾ ਹੈਗੀ ਹੈ।
ਜੀ ਜੀ। ਅੱਛਾ, ਤੁਸੀਂ ਇੱਥੇ ਲਿਟਰੇਚਰ ਲਗਾਇਆ ਹੋਇਆ ਆਪਣੀ ਸਟਾਲ ਦੇ ਉੱਤੇ, ਮੈਨੂੰ ਇਹ ਲਿਟਰੇਚਰ ਦੇ ਬਾਰੇ ਜਾਣਕਾਰੀ ਦਿਓ। ਆਹ ਤਾਂ ਤੁਸੀਂ ਦੱਸ ਦਿੱਤੀ ਕਿ ਇਹ ਤੁਸੀਂ ਇਸ ਵਾਰ ਜਿਹੜਾ ਲਿਟਰੇਚਰ ਆਪਣਾ ਛਾਪਿਆ, ਇਹਦੇ ਨਾਲ ਮੇਰੇ ਹੱਥ ਦੇ ਵਿੱਚ ਇੱਕ ਛੋਟੇ ਸਾਹਿਬਜ਼ਾਦੇ ਤੇ ਇੱਕ ਨਾਲ ਤੁਸੀਂ ਊੜੇ ਆੜੇ ਨੂੰ 35 ਨੂੰ ਲੈ ਕੇ ਵੀ ਜਿਹੜੀ ਇੱਕ ਪੈਂਪਲੇਟ ਜਿਹੜਾ ਤੁਸੀਂ ਛਾਪਿਆ ਹੋਇਆ ਹੈਗਾ, ਇਹਦਾ ਕੀ ਕਾਰਨ ਲੱਗਦਾ? ਤੁਸੀਂ ਪਿੱਛੇ ਵੀ ਲਿਖਿਆ ਹੈਗਾ ਕਿ ਆਓ ਗੁਰਮੁਖੀ ਲਿਖੀਏ ਤੇ ਇਨਾਮ ਪਾਈਏ। ਕੀ ਲੱਗਦਾ ਪੰਜਾਬ ਦੇ ਅੰਦਰੋਂ ਪੰਜਾਬੀ ਖਤਮ ਹੋ ਰਹੀ ਆ, ਜਿਹੜਾ ਅੱਜ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਜਾਗਰੂਕ ਕੀਤਾ ਜਾ ਰਿਹਾ ਕਿ ਗੁਰਮੁਖੀ ਲਿਖੀਏ ਤੇ ਨਾਮ ਪਾਈਏ?
ਨਹੀਂ ਜੀ, ਪੰਜਾਬ ਦੇ ਵਿੱਚੋਂ ਪੰਜਾਬੀ ਗੁਰਮੁਖੀ ਨਾ ਹੀ ਕਦੇ ਖਤਮ ਹੋਣੀ ਆ ਤੇ ਨਾ ਹੀ ਗਾਂਹ ਇਸ ਤਰ੍ਹਾਂ ਦਾ ਕੋਈ ਯਤਨ ਹੈਗਾ ਵੀ ਖਤਮ ਕੀਤੀ ਜਾ ਰਹੀ ਹੈ। ਪਰ ਸਾਡੇ ਉਹੀ ਗੱਲ ਆ ਗਈ ਨਾ, ਟੈਕਨੋਲੋਜੀ ਦੇ ਜ਼ਮਾਨੇ ਵਿੱਚ ਆ ਕੇ ਸਾਡੇ ਬੱਚੇ ਥੋੜ੍ਹਾ ਜਿਹਾ ਭੁੱਲ ਗਏ ਆ, ਵਿਸਰ ਗਿਆ।
ਹੂੰ
ਅਸੀਂ ਇਹ ਪੱਖ ਜਿਹੜਾ ਛੱਡਦੇ ਜਾ ਰਹੇ ਹਾਂ। ਜਿਹੜੀ ਮਲਟੀਨੈਸ਼ਨਲ ਲੈਂਗੁਏਜ ਨੇਗੀਆਂ, ਅਸੀਂ ਉਹਨਾਂ ਨੂੰ ਜ਼ਿਆਦਾ ਪੜ੍ਹ ਰਹੇ ਹਾਂ, ਜਿਵੇਂ ਇੰਗਲਿਸ਼ ਹੈ, ਉਹਦੇ ਵਿੱਚ ਜ਼ਿਆਦਾ, ਜਿਵੇਂ ਹਿੰਦੀ ਬੋਲੀ ਜਾਂਦੀ ਹੈ ਪੰਜਾਬ ਦੇ ਸਕੂਲਾਂ ਵਿੱਚ ਬਹੁਤ ਜ਼ਿਆਦਾ, ਪੰਜਾਬੀ ਘੱਟ ਬੋਲੀ ਜਾਂਦੀ ਹੈ।
ਹੂੰ ਹੂੰ
ਸੋ ਅਸੀਂ ਇਹਨਾਂ ਸਟਾਲਾਂ ਦੇ ਜ਼ਰੀਏ ਇੱਥੇ ਇਕੱਠ ਸੰਗਤ ਆਉਂਦੀ ਹੈ ਜਿਹੜੀ, ਬਹੁਤ ਸਾਰੇ ਬੱਚੇ ਆਉਂਦੇ ਆ, ਉਹਨਾਂ ਨੂੰ ਪੜ੍ਹਾ ਕੇ ਦੇਖਦੇ ਆ ਨਾ, ਜਦੋਂ ਬੱਚੇ ਭੁੱਲੇ ਹੋਏ ਹੁੰਦੇ ਆ, ਨਾ ਕਿ ਖਤਮ ਵਾਲੀ ਗੱਲ ਨਹੀਂ ਕੋਈ, ਬੱਚੇ ਭੁੱਲੇ ਹੋਏ ਹੁੰਦੇ ਆ ਉਚਾਰਨ, ਅਸੀਂ ਉਹਨਾਂ ਨੂੰ ਇੱਕ ਵਾਰ ਇੱਥੋਂ ਚਾਰਜ ਕਰਕੇ ਤੋਰਦੇ ਹਾਂ, ਪੇਰੈਂਟਸ ਦੀ ਕਾਉਂਸਲਿੰਗ ਕਰਦੇ ਹਾਂ, ਮਾਪਿਆਂ ਨੂੰ ਕਹਿੰਦੇ ਆ ਇਹ ਗੱਲ ਵੀ ਇਹਨਾਂ ਬੱਚਿਆਂ ਨੂੰ ਗੁਰਮੁਖੀ ਘਰੇ ਪੜ੍ਹਾਓ, ਪੰਪਲੇਟ ਦਿੰਦੇ ਆ, ਉਹਨਾਂ ਨੂੰ ਮਟੀਰੀਅਲ ਦਿੰਦੇ ਆ, ਇੱਥੋਂ ਕਾਮਿਕਸ ਦਿੰਦੇ ਆ, ਇੱਥੇ ਸਥਾਨ 'ਤੇ ਆਏ ਨੇ ਉਹਦੀ ਮਹੱਤਤਾ ਕੀ ਹੈ, ਉਹ ਅਸੀਂ ਇਹਨਾਂ ਦੇ ਵਿੱਚ ਜਿਹੜੇ ਕਾਮਿਕਸ ਬਣਵਾਈਆਂ ਨੇ ਇਹਨਾਂ ਵਿੱਚ ਦੱਸਦੇ ਹਾਂ ਸਾਰੀ ਗੱਲ, ਤਾਂ ਜੋ ਬੱਚੇ ਜਿਹੜੇ ਆ ਭੁੱਲੇ ਹੋਏ ਆ ਉਹ ਦੁਬਾਰੇ ਇਸ ਨਾਲ ਜੁੜ ਜਾਣ।
ਹੂੰ ਹੂੰ ਹੂੰ
ਸੋ ਇਸ ਨੂੰ ਆਪਣੀ ਪੰਜਾਬੀ ਗੁਰਮੁਖੀ ਨੂੰ, ਮਾਂ ਬੋਲੀ ਨੂੰ ਪਿਆਰ ਕਰਨ। ਸਾਡਾ ਪੂਰਾ ਜ਼ੋਰ ਮਾਂ ਬੋਲੀ ਦੇ ਉੱਪਰ ਹੀ ਹੈ। ਸਾਡੇ ਬੱਚੇ ਭੁੱਲਦੇ ਜਾ ਰਹੇ ਹੈਗੇ ਤੇ ਉਹ ਨਾ ਭੁੱਲਣ, ਇਸ ਨੂੰ ਅਪਣਾ ਲੈਣ।
ਜੀ। ਬਹੁਤ ਸ਼ੁਕਰੀਆ ਵੀਰ ਜੀ, ਬਹੁਤ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ, ਬੜੀ ਜਾਣਕਾਰੀ ਦਿੱਤੀ ਹੈ। ਤੇ ਮੈਂ ਇੱਕ ਵਾਰ ਤਸਵੀਰ ਦਿਖਾਉਣੀ ਚਾਹਾਂਗਾ ਕਿ ਇੱਥੇ ਇਹ ਜਿਹੜਾ ਸਟਾਲ ਲਾਈ ਹੈ, ਇੱਥੇ ਨਾਲ ਲਿਟਰੇਚਰ ਵੀਰਾਂ ਦੇ ਵੱਲੋਂ ਲਗਾਇਆ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਿਹੜਾ ਇੱਕ ਇਹਨਾਂ ਦੇ ਵੱਲੋਂ ਛੋਟਾ ਲਿਟਰੇਚਰ ਤਿਆਰ ਕੀਤਾ ਗਿਆ ਅਤੇ ਉਸ ਦੇ ਨਾਲ ਜਿਵੇਂ ਵੀਰ ਹੋਰੀ ਸਾਨੂੰ ਦਿਖਾ ਰਹੇ ਸੀਗੇ 350 ਸਾਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼੍ਰੀ ਸਹਿਜ ਪਾਠ ਡਾਇਰੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆ ਇਹ। ਤਾਂ ਇਸ ਦੇ ਅੰਦਰ ਵੀ ਜਿਹੜਾ ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜਾ ਦੱਸੀਆਂ ਗਈਆਂ। ਬਾਕੀ ਇਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਟੀਮ ਆ ਵੱਖ-ਵੱਖ ਥਾਵਾਂ ਤੋਂ ਉਹ ਜਿਹੜੀ ਸੰਗਤ ਨੂੰ ਉਹ ਕਰਦੀ ਆ। ਵੀਰ ਜੀ, ਇਹਦਾ ਕੀ ਕੰਮ ਆ?
ਛੋਟੇ ਬੱਚਿਆਂ ਲਈ ਵਾਹਿਗੁਰੂ ਸਿਮਰਨ ਲਿਖਦੇ ਨੇ ਜੀ, ਜਿਹੜੇ ਛੋਟੇ ਬੱਚੇ ਨੇ ਪੰਜਵੀਂ ਛੇਵੀਂ ਤੱਕ ਨੇ, ਉਹ ਵਾਹਿਗੁਰੂ ਸਿਮਰਨ ਲਿਖ ਸਕਦੇ ਨੇ ਇੱਥੇ।
ਅੱਛਾ, ਜਿਵੇਂ ਸਕੂਲਾਂ 'ਚ ਕਾਇਦੇ ਲਵਾਏ ਜਾਂਦੇ ਊੜਾ ਆੜਾ ਲਿਖਣ ਲਈ ਜਾਂ ਕਿਸ ਤਰੀਕੇ ਨਾਲ।
ਕਹਿੰਦੇ ਹਾਂਜੀ, ਜਿਹੜੇ ਬੱਚੇ, ਹਾਂਜੀ ਹਾਂਜੀ, ਸੇਮ ਉਸ ਤਰ੍ਹਾਂ ਜੀ।
ਅੱਛਾ, ਫਿਰ ਕਿੰਨਾ ਕੁ ਬੱਚੇ ਉਤਸ਼ਾਹ ਲੈਂਦੇ ਆ ਆਪਦੀ ਆਪ ਆ ਕੇ?
ਅਸੀਂ ਸਾਰੇ ਸਕੂਲਾਂ ਨੂੰ ਕਵਰ ਕਰ ਰਹੇ ਹਾਂ, ਸਾਡੀਆਂ ਟੀਮਾਂ ਜਾ ਰਹੀਆਂ ਨੇ, ਸਾਰੇ ਸਕੂਲਾਂ ਤੋਂ ਬਹੁਤ ਉਤਸ਼ਾਹ ਮਿਲ ਰਿਹਾ, ਟੀਚਰ ਸਕੂਲ ਬਹੁਤ ਸਪੋਰਟ ਕਰ ਰਹੇ ਨੇ, ਅਕਾਲ ਅਕੈਡਮੀ ਆ, ਜਿੱਥੇ ਵੀ ਇਹ ਚੀਜ਼ ਜਾਂਦੇ ਹਾਂ ਉਹਨੂੰ ਬਹੁਤ ਸਪੋਰਟ ਮਿਲਦੀ ਸਾਨੂੰ।
ਜੀ। ਤੇ ਫਿਰ ਫ੍ਰੀ ਲਿਟਰੇਚਰ ਜਿਹੜਾ ਫ੍ਰੀ ਵੰਡਿਆ ਜਾਂਦਾ ਜੀ ਸੰਗਤ ਨੂੰ?
ਹਾਂਜੀ, ਫ੍ਰੀ ਵੰਡਿਆ ਜਾਂਦਾ ਜੀ, ਇਹ ਘਰ ਤੱਕ ਫ੍ਰੀ ਪਹੁੰਚ ਹੁੰਦੀ ਹੈ ਜੀ ਪੋਥੀ ਸਾਹਿਬ ਦੀ ਅਤੇ ਲਿਟਰੇਚਰ ਦੀ ਵੀ।
ਠੀਕ ਹੈ ਜੀ। ਤੇ ਬਿਲਕੁਲ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਅਸੀਂ ਜਿਹੜਾ ਬਿਲਕੁਲ ਫ੍ਰੀ ਜਿਹੜਾ ਗੁਰਬਾਣੀ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ, ਤਾਂ ਜੋ ਬਹੁਤ ਸਾਰੇ ਲੋਕ ਇਸ ਤੋਂ ਲੈ ਕੇ ਵੀ ਹੋ ਜਾਂਦੇ ਆ ਕਿ ਯਾਰ ਪੈਸੇ ਕੌਣ ਲਾਵੇ, ਫ੍ਰੀ ਦੇ ਚੀਜ਼ਾਂ ਨੂੰ ਲਾਲਚ ਨੂੰ ਵੀ ਬਹੁਤ ਸਾਰੇ ਲੋਕ ਆਉਂਦੇ ਆ, ਤਾਂ ਇੱਕ ਲਾਲਚ ਦੇ ਰਾਹੀਂ ਹੀ ਸਹੀ ਘੱਟੋ ਘੱਟ, ਪਰ ਸਾਡਾ ਜਿਹੜਾ ਕੌਮ ਆ, ਜਿਹੜੀ ਸਾਡਾ ਯੂਥ ਆ, ਸਾਡੇ ਜਿਹੜੇ ਨੌਜਵਾਨ ਨੇ, ਸਾਡੀ ਪੀੜ੍ਹੀ ਆਉਣ ਵਾਲੀ, ਉਹ ਇਤਿਹਾਸ ਦੇ ਨਾਲ ਜੁੜਨੀ ਚਾਹੀਦੀ ਆ, ਉਹ ਗੁਰਬਾਣੀ ਦੇ ਨਾਲ ਜੁੜਨੀ ਚਾਹੀਦੀ ਆ। ਤਾਂ ਉਹਨਾਂ ਦੇ ਲਈ ਇਹ ਉਪਰਾਲਾ ਜਿਹੜਾ ਕੀਤਾ ਗਿਆ, ਤਾਂ ਇਹ ਸੁਸਾਇਟੀ ਦੇ ਵੱਲੋਂ ਉਪਰਾਲਾ ਕੀਤਾ ਗਿਆ। ਸ੍ਰੀ ਸਹਿਜ ਪਾਠ ਸੇਵਾ ਸ੍ਰੀ ਅੰਮ੍ਰਿਤਸਰ ਸਾਹਿਬ ਇਹ ਸੁਸਾਇਟੀ ਜਿਨ੍ਹਾਂ ਦੇ ਵੱਲੋਂ ਇੱਥੇ ਸਟਾਲ ਲਗਾਈ ਗਈ ਆ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਜਿਹੜਾ ਮੇਨ ਦਰਬਾਰ ਸਾਹਿਬ ਆ ਉਸ ਤੋਂ ਜਦੋਂ ਬਾਹਰਲੇ ਪਾਸੇ ਆਉਣੇ ਆ ਤਾਂ ਉਸ ਦੇ ਬਿਲਕੁਲ ਗੇਟ ਦੇ ਸਾਹਮਣੇ ਵਾਲੇ ਪਾਸੇ ਇਹਨਾਂ ਨੇ ਸਟਾਲ ਲਗਾਈ ਹੋਈ ਹੈ, ਤੇ ਜਿੱਥੋਂ ਇਹ ਆਉਂਦੀ ਜਾਂਦੀ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਨੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.